ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਸੁਖਪੁਰਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਇੱਕ ਮੱਝ ਵਿਕਾਊ ਆ ਜੀ ਤੇ ਇੱਕ ਹੈਗੀ ਗਾਂ ਵਿਕਾਊ। ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਚਰਨਾ ਜੀ।
ਪਿੰਡ?
ਸੁਖਪੁਰਾ ਮੋੜ ਜੀ।
ਨੰਬਰ ਦੱਸੋ ਜੀ ਆਪਣਾ।
ਅਠਾਨਵੇਂ ਸੱਤ ਸੌ ਸਤਾਹਠ ਜੀ।
ਹਾਂਜੀ।
ਸਤਵੰਜਾ ਜ਼ੀਰੋ ਪੰਦਰਾਂ ਜੀ।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਸਤਾਹਠ ਜੀ।
ਹਾਂਜੀ।
ਸਤਵੰਜਾ ਜ਼ੀਰੋ ਪੰਦਰਾਂ ਜੀ।
ਹਾਂਜੀ ਬਾਈ ਜੀ, ਇਹ ਗਾਂ ਦੀ ਡਿਟੇਲ ਦੱਸੋ ਜੀ, ਜਾਣਕਾਰੀ ਦਿਓ ਜੀ ਗਾਂ ਦੀ। ਕੀ ਕਿੰਨਾ ਟਾਈਮ ਹੋ ਗਿਆ ਇਹਨੂੰ ਗੱਭਣ ਗੁੱਭਣ ਨੂੰ?
ਗੱਭਣ ਜੀ ਇਹਦੇ ਦੇ- ਦਿਨ ਰਹਿ ਗਏ ਜੀ ਪੰਦਰਾਂ।
ਪੰਦਰਾਂ ਦਿਨ ਰਹਿ ਗਏ?
ਹਾਂਜੀ ਹਾਂ।
ਠੀਕ ਹੈ ਜੀ।
ਮੂੰਹੋਂ ਦੁੱਗੀ ਆ ਜੀ।
ਮੂੰਹੋਂ ਦੁੱਗੀ ਆ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਲੇਵਾ ਲੂਵਾ ਢਿੱਲਾ ਢੁੱਲਾ ਬਹੁਤ ਆ ਜੀ। ਠੀਕ ਹੈ ਜੀ, ਦੇਖੇ ਥਣ ਥੁਣ ਓਕੇ ਆ ਜੀ ਸਾਰੇ? ਕੋਈ ਬੱਚੀ ਬੁੱਚੀ ਤਾਂ ਨਹੀਂ ਵੀਰੇ?
ਹਾਂਜੀ ਹਾਂ। ਨਹੀਂ ਜੀ ਨਹੀਂ, ਜਮਾ ਸੀਲ ਠੰਡੀ ਆ ਜੀ, ਕਿਸੇ ਗੱਲ ਦੀ ਉਹ ਨਹੀਂ ਲਓ।
ਠੀਕ ਹੈ, ਲਓ ਜੀ, ਢਿੱਲਾ ਢੁੱਲਾ ਪੂਰੀਆਂ ਬਾਈ ਨੇ ਦਿਖਾ ਦਾ, ਠੰਡੀ ਸੀਲ ਆ ਪੂਰੀ।
ਲਓ ਜੀ ਲਓ।
ਤੇ ਮਾਂ ਜੀ, ਤੋਰ ਕੇ ਦਿਖਾਉਂਗੇ ਮਾੜੀ?
ਹਾਂਜੀ ਹਾਂ, ਤੋਲ ਦਾਂ।
ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਗਾਂ ਦਾ ਕੱਦ ਕੁੱਦ ਸੁੱਖ ਨਾਲ ਵਧੀਆ ਕਰਮਾਂ ਵਾਲੀ ਦਾ, ਠੀਕ ਹੈ ਜੀ। ਤੇ ਪਲੀ ਵੀ ਆ, ਥਣ ਥੁਣ ਕੁਆਲਿਟੀ ਦੇ ਆ, ਕੋਈ ਬਚੀ ਨਹੀਂ, ਕੋਈ ਫੋੜ ਸਾਂਗ ਨਹੀਂ। ਠੀਕ ਹੈ ਜੀ। ਤੇ ਬਾਈ ਨੇ ਬਾਕੀ ਆਪਾਂ ਨੂੰ ਦੱਸ ਦਿੱਤਾ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਲਓ ਭਰਾ, ਤੋਰਾ ਤਾਰਾ ਪੂਰਾ ਘੈਂਟ ਆ। ਠੀਕ ਹੈ ਜੀ, ਕਰਮਾਂ ਵਾਲੀ ਦਾ। ਮੋੜ ਲੈ ਭਰਾ, ਮੋੜ ਲੈ। ਹਾਂਜੀ ਬਾਈ, ਕੀ ਰੇਟ ਆ ਜੀ ਇਹਦਾ?
ਇਹਦਾ ਮੁੱਲ ਤਾਂ ਇੱਕ ਸੱਠ ਕਰਦੇ ਆ ਜੀ।
ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਇੱਕ ਲੱਖ ਸੱਠ ਹਜ਼ਾਰ। ਫਾਰਮ ਵਾਲੀ ਗਾਂ ਜੀ ਵੱਡੀ ਜਿਸ ਕਿਸ ਹਾਂਜੀ ਮੈਡਮ, ਦੁੱਧ ਚੰਗਾ ਕੱਢੂਗੀ।
ਫਾਰਮ ਵਾਲੀ ਆ ਜੀ ਵੱਡੀ ਬੈੜ। ਹਾਂਜੀ ਹਾਂ।
ਢਿੱਲਾ ਢੁੱਲਾ ਬਹੁਤ ਪਈਆਂ, ਹਾਲੇ ਦਿਨ ਵੀ ਪਿਆ ਕਾਫੀ। ਠੀਕ ਹੈ ਜੀ। ਹਾਂਜੀ ਬਾਈ, ਇਹ ਮੱਝ ਦੀ ਡਿਟੇਲ ਦੱਸੋ ਜੀ, ਜਾਣਕਾਰੀ ਦੀ।
ਮੱਝ ਜੀ ਤੋਕੜ ਆ ਜੀ, ਉਹ ਬੱਚਾ ਜੀ ਇਹਦਾ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਬੱਚਾ ਕੀ ਆ ਮਗਰ? ਕੱਟਾ ਕੱਟੀ ਵੀਰੇ?
ਕੱਟਾ ਜੀ ਕੱਟਾ।
ਕੱਟਾ ਜੀ, ਕੱਟਾ। ਠੀਕ ਹੈ ਜੀ। ਹਾਂਜੀ।
ਅੱਠ ਕਿਲੋ ਦੁੱਧ ਆ ਜੀ।
ਅੱਠ ਕਿਲੋ ਦੁੱਧ ਆ ਜੀ?
ਹਾਂਜੀ ਹਾਂ।
ਠੀਕ ਹੈ ਜੀ। ਬਾਈ ਦੇਖ ਸਕਦੇ।
ਚੋਲੇ ਕੋਈ ਚੱਕਰ ਨਹੀਂ, ਆਪਾਂ ਨੂੰ ਚਾਰ ਡੰਗ ਚੋਈ ਜਾਵੇ ਜੀ, ਆਪਾਂ ਨੂੰ ਕੋਈ ਗੱਲ ਦੇ ਉਹ ਨਹੀਂ। ਚਵਾਈ ਚੂਈ ਵਧੀਆ ਪੋਲੀ ਚਵਾਈ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਢਿੱਲਾ ਢੁੱਲਾ ਬਹੁਤ।
ਢਿੱਲਾ ਬਹੁਤਾ ਲੇਵੇ ਦੀਆਂ ਜੀ।
ਠੀਕ ਹੈ, ਮਾੜਾ ਹੱਥ ਫਿਰ ਢਿੱਲਾ ਢੁੱਲਾ ਦੇਖੋ ਭਰਾ, ਆਹ ਦੇਖੋ ਢਿੱਲਾ ਢੁੱਲਾ ਦੇਖੋ, ਸੀਲ ਠੰਡੀ ਪੂਰੀ ਆ ਦੇਖੋ ਜੀ।
ਲਓ ਜੀ। ਲਓ।
ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਮੱਝ ਟੌਪ ਦੀ ਮੱਝ ਆ ਜੀ। ਤੇ ਤਸੱਲੀ ਨਾਲ ਚੋਕਲ ਜਾ। ਕੀ ਰੇਟ ਆ ਭਰਾ ਇਹਦਾ?
ਇਹਦਾ ਪੈਂਹਠ ਹਜ਼ਾਰ ਆ ਜੀ।
ਇਹਦਾ ਪੈਂਹਠ ਹਜ਼ਾਰ। ਲਓ ਭਰਾ, ਮੁੱਲ ਵੀ ਬਾਈ ਨੇ ਜਮਾ ਜਾਇਜ਼ ਕਰਿਆ।
ਹਾਂਜੀ।
ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.